ਗੁਰਾਇਆ ਫਿਲੌਰ ਹਾਈਵੇ ਤੇ ਇੱਕ ਟਰੱਕ ਦੇ ਪਲਟਣ ਨਾਲ ਟਰੱਕ ਚਾਲਕ ਤੇ ਉਸ ਦਾ ਸਾਥੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਟਰੱਕ ਦੇ ਮਾਲਕ ਕਮਲਜੀਤ ਸਿੰਘ ਨੇ ਦੱਸਿਆ ਕਿ ਉਸ ਦਾ ਟਰੱਕ ਅੰਮ੍ਰਿਤਸਰ ਤੋਂ ਨਾਸ਼ਪਾਤੀ ਨਾਲ ਭਰ ਕੇ ਬੰਗਾਲ ਜਾ ਰਿਹਾ ਸੀ ਕਿ ਰਾਤ 3 ਵਜੇ ਦੇ ਕਰੀਬ ਗੁਰਾਇਆ ਨਜ਼ਦੀਕ ਡਰਾਈਵਰ ਦੀ ਝੋਕ ਲੱਗਣ ਨਾਲ ਪਲਟ ਗਿਆ, ਜਿਸ ਨਾਲ ਟਰੱਕ ਚਾਲਕ ਤੇ ਉਸ ਦਾ ਕਲੀਨਰ ਜ਼ਖਮੀ ਹੋ ਗਏ। ਇਸ ਮੌਕੇ ਉਹਨਾਂ ਦੱਸਿਆ ਕਿ ਇਸ ਹਾਦਸੇ ਨਾਲ ਉਹਨਾਂ ਦਾ ਕਰੀਬ 2 ਤੋਂ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਆਪਣਾ ਕਵਲਜੀਤ ਹੈ ਵੀਰ ਜੀ।
ਕਿਹੜੀ ਸ਼ਹਿਰ ਤੋਂ ਜੀ?
ਇਹ ਅੰਮ੍ਰਿਤਸਰ ਤੋਂ ਆਈ ਹੈ ਗੱਡੀ ਲੋਡ ਕਰਕੇ, ਨਾਸਪਤੀ ਲੋਡ ਕਰਕੇ ਆਈ ਸੀ, ਬੰਗਾਲ 'ਚ ਜਾ ਰਹੀ ਸੀ।
ਹਾਂਜੀ।
ਤੇ ਅਸੀਂ ਰਾਤ 1 ਵਜੇ ਨੂੰ ਤੇਲ ਪਾ ਕੇ ਦਿੱਤਾ ਗੱਡੀ ਨੂੰ, ਤੇ 1 ਵਜੇ ਤੋਂ ਬਾਅਦ ਇਹ ਆਣ ਕੇ ਤੇ ਇੱਥੇ ਆਣ ਕੇ ਚਾਹ ਚੂਹ ਪੀਤੀ ਪਿੱਛੇ ਆਣ ਕੇ ਇਹਨਾਂ ਨੇ। ਚਾਹ ਚੂਹ ਪੀ ਕੇ ਤੇ ਇਹਨਾਂ ਦਾ ਫੋਨ ਆਇਆ ਤੇ ਅਸੀਂ ਆਖਿਆ ਚਲੋ ਠੀਕ ਹੈ, ਨਿਕਲ ਜਿਓ ਤੁਸੀਂ।
ਅੱਛਾ ਜੀ।
ਹਾਂਜੀ, ਇਹ ਤੁਰੇ ਆਏ ਆ। ਇੱਥੇ ਆਣ ਕੇ ਪਤਾ ਨਹੀਂ ਕੀ ਗੱਲਬਾਤ ਹੋਈ ਇਹਨੂੰ, ਹੁੱਕਰ ਵੱਜਾ ਗੱਡੀ ਤੁਹਾਡੇ ਫੋਨ ਦੇ ਵਿੱਚ, ਸਾਡੇ ਫੋਨਾਂ ਦੇ ਨਾਲ ਅਟੈਚ ਆ ਗੱਡੀਆਂ, ਇਹਦੇ ਵਿੱਚ ਹੁੱਕਰ ਵੱਜਾ ਤਾਂ ਸਾਨੂੰ ਪਤਾ ਲੱਗਾ ਵੀ ਸਾਡੀ ਗੱਡੀ ਨੂੰ ਜਾਂ ਚੋਰੀ ਹੋ ਗਈ ਜਾਂ ਕੀ ਗੱਲਬਾਤ ਹੋਈ।
ਹੂੰ।
ਇਹ ਮੈਂ ਆਪਣੇ ਡਰਾਈਵਰ ਨੂੰ ਫੋਨ ਲਾਇਆ, ਡਰਾਈਵਰ ਸਾਡੇ ਨੇ ਆਖਿਆ ਵੀ ਹਾਂ ਵੀ ਆਹ ਗੱਲਬਾਤ ਹੋਈ, ਗੱਡੀ ਪਲਟ ਗਈ, ਆਹ ਗੱਲਬਾਤ ਹੋਈ। ਹਾਂਜੀ, ਫਿਰ ਆਪਾਂ ਉਸੇ ਟਾਈਮ ਹੀ ਅਸੀਂ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਸੱਟਾਂ ਤਾਂ ਨਹੀਂ ਜ਼ਿਆਦਾ ਲੱਗੀਆਂ? ਤੇ ਨਹੀਂ। ਫਿਰ ਇਹਨਾਂ ਨੂੰ ਅਸੀਂ ਦੱਸਿਆ ਵੀ ਇਸ ਨੰਬਰ 'ਤੇ ਕਾਲ ਕਰੋ, ਤੇ ਇਹਨਾਂ ਨੇ ਕਾਲ ਕੀਤੀ, ਉਸੇ ਟਾਈਮ ਹੀ ਫਿਰ ਆਪਣੀ ਪੁਲਿਸ ਆ ਗਈ ਹੈ। ਹਾਂਜੀ, 112 ਵਾਲੇ ਨੰਬਰ ਵਾਲੇ ਇਹਨਾਂ ਨੂੰ ਫਿਰ ਸੱਟਾਂ ਸੁੱਟਾਂ ਦੇਖੀਆਂ, ਇਹਨਾਂ ਨੂੰ ਗੱਡੀ 'ਚ ਪਾ ਕੇ ਤੇ ਆਪਣਾ ਹਸਪਤਾਲ ਕਰਾ ਦਿੱਤਾ ਜੀ ਬੰਦਿਆਂ ਦੇ।
ਪਲਟਣ ਦਾ ਕਾਰਨ ਕੀ ਹੈ ਜੀ ਗੱਡੀ ਦਾ?
ਹਾਂਜੀ, ਪਲਟੀ ਇਹ ਵੀ ਰੋਡ 'ਤੇ ਅੱਗੇ ਆਂਦਾ ਸੀ ਗੱਡੀ ਖੜੀ ਆ ਜੀ ਇਹ ਬੰਨੇ।
ਪਲਟੀ ਕਿੱਦਾਂ ਗੱਡੀ, ਉਹਦਾ ਕਾਰਨ?
ਹਾਂਜੀ, ਆਂਦਾ ਮੈਨੂੰ ਉਦੋਂ ਦਿਖੀ ਤੇ ਮੈਂ ਕੱਟ ਮਾਰਿਆ, ਗੱਡੀ ਉਹ ਫਿਰ ਚੜ੍ਹ ਗਈ ਹੈਡ ਦੀ ਜਗ੍ਹਾ 'ਤੇ।
ਪਰ ਤੁਹਾਡਾ ਡਰਾਈਵਰ ਕਹਿ ਰਿਹਾ ਜੀ ਮੇਰੀ ਝੋਕ ਲੱਗ ਗਈ ਸੀਗੀ।
ਹਾਂਜੀ ਹਾਂਜੀ, ਝੋਕ ਇਸ ਕਰਕੇ ਲੱਗੀ ਵੀ ਪਿੱਛੇ ਮੰਨ ਲਓ ਵੀ ਆਉਣ ਡਿਆ ਹੋਏਗਾ ਝੋਕ, ਅੱਗੇ ਗੱਡੀ ਖੜੀ ਤੇ ਗੱਡੀ ਚੱਕਰ ਦੇ ਕਾਰਨ ਉਹਨੇ ਬਸ ਵੇਖਿਆ ਵੀ ਅਗਲੇ ਬੰਨੇ ਗੱਡੀ ਖੜੀ ਆ, ਗੱਡੀ ਦੇ ਕਾਰਨ ਉਹਨੇ ਆਪਣੀ ਗੱਡੀ ਸੁੱਟਤੀ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ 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 ਨਹੀਂ, ਬਿਲਕੁਲ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਟਰੱਕ ਦਾ?
ਸਾਡਾ ਹੈਗਾ ਜੀ 2-2.5 ਲੱਖ ਦਾ ਹੈਗਾ ਜੀ।
ਅੰਮ੍ਰਿਤਸਰ ਤੋਂ ਆ ਰਹੇ ਸੀਗੇ, ਨਾਸ਼ਪਾਤੀ ਲੋਡ ਆ, ਗੁਰਾਇਆ ਪਾਰ ਕਰਕੇ ਝੋਕ ਲੱਗੀ ਸੀ, ਝੋਕ ਲਾ ਕੇ ਗੱਡੀ ਪਲਟ ਗਈ।
2 ਕੁ ਲੱਖ ਦਾ ਨੁਕਸਾਨ ਹੈਗਾ।
ਗੱਡੀ ਪਲਟੀ ਹੈ ਤੇ ਕਰੀਬ 2-2.5 ਲੱਖ ਦਾ ਨੁਕਸਾਨ ਹੋ ਗਿਆ।
ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੇ ਕਰਮਚਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰਦਿਆਂ ਜ਼ਖਮੀਆਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ।
ਸੁਖਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਨੈਸ਼ਨਲ ਹਾਈਵੇ ਤੇ ਤੈਨਾਤ ਆ। ਰਾਤ ਕੋਈ ਕਰੀਬ 3 ਕੁ ਵਜੇ ਮੈਸੇਜ ਮਿਲਿਆ ਸੀਗਾ ਮੇਰੇ ਸਹਿਯੋਗੀ ਸਰਬਜੀਤ ਸਿੰਘ ਨੂੰ, ਜਿਹੜੀ ਮੇਰੇ ਤੋਂ ਪਹਿਲਾਂ ਸ਼ਿਫਟ ਸੀਗੀ, ਵੀ ਇੱਕ ਮਿਸ਼ਰਾ ਢਾਬੇ ਦੇ ਲਾਗੇ ਗੁਰਾਇਆ ਤੋਂ ਫਿਲੌਰ ਜੀਟੀ ਰੋਡ ਦੇ ਉੱਤੇ ਗੱਡੀ ਪਲਟ ਗਈ ਆ।
ਜੀ।
ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤੇ ਗੱਡੀ ਪਲਟੀ ਹੋਈ ਸੀ ਤੇ ਵਿੱਚ ਡਰਾਈਵਰ ਤੇ ਕਲੀਨਰ ਸੀਗੇ ਦੋ ਜਣੇ, ਉਹਨਾਂ ਦੇ ਵਿੱਚ ਸੱਟਾਂ ਲੱਗੀਆਂ ਹੋਈਆਂ ਸੀ। ਉਹਨਾਂ ਨੂੰ ਵਿੱਚੋਂ ਬਾਹਰ ਕੱਢਿਆ ਤੇ ਸਿਵਲ ਹਸਪੀਟਲ ਫਗਵਾੜੇ ਪਹੁੰਚਾਇਆ ਵਾ।
ਤੇ ਸਰ ਕੀ ਇਹ ਗੱਡੀ 'ਚ ਮਾਲ ਕੀ ਹੈ ਜੀ ਇਹ?
ਇਹਦੇ ਵਿੱਚ ਨਾਖਾਂ ਦੱਸ ਰਿਹਾ ਜੀ, ਅੰਮ੍ਰਿਤਸਰ ਤੋਂ ਬੰਗਾਲ ਜਾ ਰਹੀਆਂ।
ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਵਪਾਰੀ ਦੇ ਦੱਸਣ ਮੁਤਾਬਕ 2-2.5 ਲੱਖ ਦਾ ਹੈਗਾ ਜੀ।
ਕੋਈ ਜਾਨੀ ਮਾਨੀ ਨੁਕਸਾਨ ਜੀ?
ਜਾਨੀ ਮਾਲੀ ਕੋਈ ਨਹੀਂ, ਗੱਡੀ ਹੁਣ ਮੰਗਾ ਲਈ ਆ ਇਹਨਾਂ ਨੇ, ਲੇਬਰ ਵੀ ਆ ਗਈ ਆ ਤੇ ਪਲਟੀ ਕਰਾ ਰਹੇ ਆ ਜੀ।